ਬਹੁਤ ਜ਼ਿਆਦਾ ਬੁਰਾ ਹਾਲ ਆ ਲੋਕਾਂ ਦਾ। ਆਹ ਬੱਦਲ ਚੈੱਕ ਕਰੋ, ਮੀਂਹ ਫੇਰ ਆ ਜਾਣਾ ਮੈਨੂੰ ਲੱਗਦਾ।
ਪਾਣੀ ਭਰਿਆ
ਚੈੱਕ ਕਰੋ ਜੀ ਪਾਣੀ ਆ ਸਾਰੇ ਹੀ ਇੱਧਰ ਘੱਟੋ ਘੱਟ 16 ਪਿੰਡ ਡੁੱਬੇ ਹੋਏ ਆ ਜੀ ਪਾਣੀ ਦੇ ਅੰਦਰ। ਬਾਊਪੁਰ ਏਰੀਆ ਮੰਡ। ਬੱਦਲ ਵੀ ਆਹ ਏਰੀਏ 'ਚ ਜ਼ਿਆਦਾ ਨਾ ਭਾਜੀ ਐ ਨੂੰ। ਉਹਦੇ ਪੁਲ ਥੱਲੇ ਦੇਖੋ ਕਿੱਦਾਂ ਜਾ ਰਿਹਾ ਪਾਣੀ। ਪਸ਼ੂ ਵੀ ਵਿਚਾਰੇ ਉਦਾਂ ਹੀ। ਸਾਡੇ ਵੀਰ ਬਠਿੰਡੇ ਤੋਂ ਵੀ ਸੇਵਾ ਲੈ ਕੇ ਪਹੁੰਚ ਚੁੱਕੇ ਆ ਜੀ ਪੁਲ ਤੇ। ਟਰਾਲੀ ਪੂਰੀ ਭਰ ਕੇ ਆਈ ਹੈ ਜੀ। ਸੋ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ Sultanpur lodhi ਬਾਊਪੁਰ ਮੰਡ ਏਰੀਏ ਦੇ ਹਾਲਾਤ ਦਿਖਾਉਂਦੇ ਆ। ਘੱਟੋ ਘੱਟ 16-17 ਪਿੰਡ ਹੜ੍ਹਾਂ ਦੀ ਲਪੇਟ ਦੇ ਅੰਦਰ ਆਏ ਹੋਏ ਆ। ਪਾਣੀ ਹੀ ਪਾਣੀ ਸਾਰੇ ਪਾਸੇ ਹੋਇਆ। ਬਾਕੀ ਪੂਰੀ ਵੀਡੀਓ ਦੇਖਿਓ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਮੇਰੇ ਵੀਰ ਦੂਰੋਂ ਦੂਰੋਂ ਜਿਹੜੇ ਵੀ ਸੇਵਾ ਲੈ ਕੇ ਆ ਰਹੇ ਆ ਇੱਥੇ ਮਦਦ ਕਰਨ ਜ਼ਰੂਰ ਆ ਸਕਣ। ਬਾਕੀ ਆਪਾਂ ਬੱਦਲ ਦੇਖ ਭਾਜੀ ਇੱਧਰ, ਪਾਣੀ ਹੀ ਪਾਣੀ। ਬਹੁਤ ਜ਼ਿਆਦਾ ਬੁਰਾ ਹਾਲ ਆ ਲੋਕਾਂ ਦਾ। ਆਹ ਬੱਦਲ ਚੈੱਕ ਕਰੋ, ਮੀਂਹ ਫੇਰ ਆ ਜਾਣਾ ਮੈਨੂੰ ਲੱਗਦਾ।
ਪਾਣੀ ਭਰਿਆ।
ਤੁਸੀਂ ਸੇਵਾ ਲੈ ਕੇ ਆਏ ਲੱਗਦੇ ਨਾ ਭਾਜੀ, ਟਰਾਲੀ ਪੂਰੀ ਭਰੀ ਹੈ। ਕਰੋ ਚੈੱਕ ਜੀ ਪਾਣੀ, ਬਾਊਪੁਰ ਮੰਡ ਏਰੀਆ ਸਾਰੇ ਹੀ ਟੋਟਲ ਪਾਣੀ ਹੀ ਪਾਣੀ ਫਿਰਿਆ ਪਿਆ ਜੀ। ਬੱਦਲ ਵੀ ਆਹ ਏਰੀਏ 'ਚ ਜ਼ਿਆਦਾ ਨਾ ਭਾਜੀ ਐ ਨੂੰ। ਉਹਦੇ ਪੁਲ ਥੱਲੇ ਦੇਖੋ ਕਿੱਦਾਂ ਜਾ ਰਿਹਾ ਪਾਣੀ। ਪਸ਼ੂ ਵੀ ਵਿਚਾਰੇ ਉਦਾਂ ਹੀ। ਸੁੱਤੀ ਹੋ ਮੈਂ। ਨਹੀਂ ਨਹੀਂ ਭਾਜੀ, ਵਿਚਾਰੀਆਂ ਬੇਘਰ ਹੋ ਗਈਆਂ ਪਸ਼ੂ ਵੀ। ਕਿੱਦਾਂ ਪੁਲ ਤੇ ਰੱਛ ਹੀ ਰੱਛ, ਪਾਣੀ ਦੀਆਂ ਪਿੱਟੀਆਂ ਹੀ ਪਿੱਟੀਆਂ। ਉਹ ਸਾਰੇ ਹੀ ਪਿੰਡ ਡੁੱਬੇ ਪਏ।
ਚੈੱਕ ਕਰੋ ਜੀ ਪਾਣੀ ਆ, ਸਾਰੇ ਹੀ ਇੱਧਰ ਘੱਟੋ ਘੱਟ 16 ਪਿੰਡ ਡੁੱਬੇ ਹੋਏ ਆ ਜੀ ਪਾਣੀ ਦੇ ਅੰਦਰ। ਬਾਊਪੁਰ ਏਰੀਆ ਮੰਡ ਚੈੱਕ ਕਰੋ, ਦੂਰ ਤੱਕ ਪਾਣੀ ਹੀ ਪਾਣੀ। ਜਿੰਨੇ ਵੀ ਵੀਰ ਆਪਣੀ ਵੀਡੀਓ ਦੇਖ ਰਹੇ ਆ, ਵੱਧ ਤੋਂ ਵੱਧ ਸੇਵਾ ਲੈ ਕੇ ਮੇਰੇ ਵੀਰ ਪਹੁੰਚੋ। ਵੈਸੇ ਤਾਂ ਸੇਵਾ ਹਰੇਕ ਤਰ੍ਹਾਂ ਦੀ ਚੱਲ ਰਹੀ ਆ ਪੁਲ ਦੇ ਉੱਤੇ, ਵੀ ਤੁਸੀਂ ਵੀ ਪਹੁੰਚੋ ਜਿੰਨੇ ਵੀ ਆਪਣੇ ਵੀਰ ਵੀਡੀਓ ਦੇਖ ਰਹੇ ਆ। ਬਹੁਤ ਹੀ ਜ਼ਿਆਦਾ ਹੜ੍ਹਾਂ ਨੇ ਮਾਰ ਕੀਤੀ ਹੋਈ ਹੈ ਇਸ ਏਰੀਏ ਦੇ ਵਿੱਚ। ਚੈੱਕ ਕਰ ਸਕਦੇ ਹੋ, ਸਾਰੇ ਹੀ ਲੋਕਾਂ ਦੇ ਘਰ ਡੁੱਬੇ ਹੋਏ ਆ ਜੀ। ਬਹੁਤ ਹੀ ਜ਼ਿਆਦਾ ਨੁਕਸਾਨ ਜੋ ਕਿ ਝੱਲਣਾ ਪੈ ਰਿਹਾ ਲੋਕਾਂ ਨੂੰ। ਬਾਕੀ ਲੋਕੀ ਸੇਵਾ ਵੀ ਲੈ ਕੇ ਆ ਰਹੇ ਆ। ਆ ਸਾਰਾ ਪੁਲ ਸੇਵਾ ਨੇ ਭਰਿਆ ਹੋਇਆ ਤੇ ਆਲੇ ਦੁਆਲੇ ਪੁਲ ਦੇ ਪੂਰਾ ਪਾਣੀ ਹੀ ਪਾਣੀ ਹੈ ਜੀ। ਇੱਧਰ ਲੋਕੀ ਰਾਸ਼ਨ ਵਰਤਾ ਰਹੇ ਆ, ਰਾਸ਼ਨ ਵਾਲੀਆਂ ਟਰਾਲੀਆਂ ਲੱਗੀਆਂ, ਜਿੱਦਾਂ ਜਿੱਦਾਂ ਕਿਸੇ ਨੂੰ ਲੋੜ ਮੁਤਾਬਕ ਰਾਸ਼ਨ ਵਰਤਾਇਆ ਜਾ ਰਿਹਾ ਜੀ। ਬਾਕੀ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ, ਇੱਕ ਵਾਰੀ ਜਾ ਕੇ ਆਉਂਦੇ ਆ ਅੱਗੇ ਵੀ ਆਪਾਂ। ਲੋਕਾਂ ਦੀਆਂ ਸਾਰੀਆਂ ਹੀ ਫਸਲਾਂ ਡੁੱਬੀਆਂ ਹੋਈਆਂ, ਚੈੱਕ ਕਰੋ। ਉਹ ਦੇਖੋ ਪਰੇ ਲੋਕਾਂ ਦੇ ਘਰ ਆ ਜੀ, ਸਾਰੇ ਪਾਣੀ ਦੇ ਅੰਦਰ ਡੁੱਬ ਚੁੱਕੇ ਆ। ਇੱਧਰ ਵੀ ਚੈੱਕ ਕਰ ਲਓ, ਇੱਧਰਲੇ ਪਾਸੇ ਨੂੰ ਘੱਟੋ ਘੱਟ ਵੀ 16-17 ਪਿੰਡ ਆ ਜਿਹੜੇ ਪਾਣੀ ਦੀ ਲਪੇਟ 'ਚ ਆਏ ਹੋ ਆ। ਬਾਕੀ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਮੇਰੇ ਵੀਰ ਸ਼ੇਅਰ ਕਰ ਦਿਓ। ਬਾਕੀ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਮੇਰੇ ਵੀਰ ਇਸ ਪੁਲ ਤੇ ਸੇਵਾ ਲੈ ਕੇ ਪਹੁੰਚ ਸਕਣ। ਬਾਕੀ ਉਹ ਚੈੱਕ ਕਰੋ ਜੀ, ਬੇੜੀ ਵੀ ਵਿੱਚ ਚੱਲ ਰਹੀ ਹੈ, ਲੋਕੀ ਸਮਾਨ ਲੈ ਕੇ ਆ ਰਹੇ ਆ ਤੇ ਜਾ ਰਹੇ ਆ। ਲਓ ਜੀ, ਬਾਕੀ ਪਾਣੀ ਦੀਆਂ ਪੇਟੀਆਂ ਦੇਖੋ, ਉੱਤੇ ਹੀ ਪਾਣੀ ਦੀਆਂ ਪੇਟੀਆਂ ਪਈਆਂ ਹੋਈਆਂ, ਮਤਲਬ ਜਿਹਨੂੰ ਜਿਹਨੂੰ ਵੀ ਲੋੜ ਆ ਇੱਥੋਂ ਪਾਣੀ ਲਿਜਾ ਸਕਦਾ ਆ ਕੇ। ਬਾਕੀ ਬੱਦਲ ਫੇਰ ਬਹੁਤ ਚੜਿਆ ਆ ਜੀ, ਚੈੱਕ ਕਰੋ, ਪੂਰਾ ਆਲੇ ਦੁਆਲੇ ਕਾਲੀ ਘਟਾ ਹੋਈ ਪਈ ਆ, ਮੀਂਹ ਫੇਰ ਆ ਸਕਦਾ।
ਸਾਡੇ ਵੀਰ ਬਠਿੰਡੇ ਤੋਂ ਵੀ ਸੇਵਾ ਲੈ ਕੇ ਪਹੁੰਚ ਚੁੱਕੇ ਆ ਜੀ ਪੁਲ ਤੇ। ਟਰਾਲੀ ਪੂਰੀ ਭਰ ਕੇ ਆਈ ਹੈ ਜੀ। ਪਸ਼ੂ ਵੀ ਉੱਦਾਂ ਹੀ ਤੁਰੇ ਫਿਰਦੇ। ਕਰੋ ਪਾਣੀ ਚੈੱਕ ਜੀ। ਪਾਣੀ ਹੈ ਹੀ ਬਹੁਤ ਹੈ ਜੀ। ਉਹ ਉਹਦੇ ਮੋਟਰ ਕਿੱਦਾਂ ਡੁੱਬੀ ਹੋ ਪਈ, ਅੱਧੀ ਅੱਧੀ ਰਹਿ ਗਈ ਮੋਟਰ, ਸਾਰੀ ਡੁੱਬੀ ਪਈ। ਆ ਗਏ ਬੰਨ ਤੇ ਨਾ ਆਪਾਂ। ਉਹ ਪੁਲ ਇੱਧਰ ਚੈੱਕ ਕਰੋ ਜੀ, ਲੋਕਾਂ ਦੇ ਖੇਤਾਂ 'ਚ ਪਾਣੀ ਐਨ ਤਰਲੋ ਤਰਲ ਹੋ ਗਿਆ ਪੂਰੇ। ਉਹ ਪਰੇ ਤੱਕ ਪਾਣੀ ਪਾਣੀ ਹੈ ਜੀ। ਬਹੁਤ ਹੀ ਮਤਲਬ ਜ਼ਿਆਦਾ ਨੁਕਸਾਨ ਹੋ ਚੁੱਕਾ ਇੱਥੇ। ਮਤਲਬ ਜਿਹੜੀ ਸੀ ਝੋਨਾ ਲੱਗਾ ਸੀ, ਦੇਖੋ ਸਾਰਾ ਡੁੱਬ ਚੁੱਕਾ ਪੂਰਾ। ਇਹ ਆਪਾਂ ਜਾ ਰਹੇ ਹਾਂ ਆਲੀ ਕਲਾਂ ਵਾਲੀ ਸਾਈਡ ਨੂੰ। ਉਹ ਦੇਖੋ ਲੋਕਾਂ ਨੇ ਬੰਨ ਲਾਏ ਹੋਏ ਆ ਖੇਤਾਂ ਦੇ ਵਿੱਚ ਹੀ ਵੀ ਪਾਣੀ ਐ ਨੂੰ ਨਾ ਆਵੇ। ਆਹ ਚੈੱਕ ਕਰੋ, ਬੱਦਲ ਚੈੱਕ ਕਰੋ ਜੀ, ਬੱਦਲ ਫੇਰ ਚੜ ਗਿਆ। ਬੱਦਲ ਸਾਥ ਹੀ ਨਹੀਂ ਛੱਡਣ ਦਿਆ ਜੀ।
ਉੱਪਰ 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 ਚੱਕੋ। ਹੈ ਇੱਕ ਹੋਰ ਫੜ ਲਓ। ਇੱਕ ਮਿੰਟ, ਇੱਕ ਮਿੰਟ, ਚੱਕੋ ਉੱਪਰ।
ਲਓ ਜੀ, ਇੱਕ ਮਿੰਟ।
ਝੋਨਾ ਨਹੀਂ ਬਚਣਾ ਨਾ। ਹੁਣ ਮੀਂਹ ਨਾ ਪੈਂਦਾ 3 ਦਿਨ ਬਹੁਤ ਪੈਣਾ ਮੀਂਹ ਨੇ। ਕਿੰਨਾ ਕੁ ਲੰਬਾ ਹੋਈ ਤੋਂ ਅੱਗੇ।
ਆਹ ਗੱਟਿਆਂ ਦੀਆਂ ਪੇਟੀਆਂ ਦੇ ਉੱਪਰ ਪਾਣੀ ਆ। ਦੇ ਦਿਓ ਛੋਟਾ ਜਿਹਾ, ਹੁਣ ਆਪਾਂ ਨੂੰ ਕੀ ਚੀਜ਼ ਦੀ ਲੋੜ ਹੈ ਇੱਥੇ, ਆਪਾਂ ਬਾਬਾ ਜੀ ਹੋਰਾਂ ਨਾਲ ਗੱਲ ਕਰਦੇ ਹਾਂ। ਉਹ ਵੀ ਜਾ ਕਰੀਏ ਸਾਰੀਆਂ ਬੋਤਲਾਂ ਹੀ ਆ।
ਬੋਤਲਾਂ ਹੀ ਆ।
ਸਾਨੂੰ ਸਾਰਾ ਕਰੀ ਜਾਂਦਾ।